ਯੂਨਾਈਟਿਡ ਪੋਸਟ ਦੇਖ ਰਹੇ ਹੋ ਤੁਸੀਂ ਤੇ ਮੈਂ ਮਨੋਜ ਹੀਰਾ। ਦੋਸਤੋ, ਇਸ ਟਾਈਮ ਜਿਹੜਾ ਕੀ ਆ ਲੁਧਿਆਣਾ ਦੇ ਡੀਸੀ ਆਫਿਸ ਮੋਹਰੇ ਖੜੇ ਆ। ਸਵੱਛ ਭਾਰਤ ਅਭਿਆਨ ਦੇ ਸਿਰਫ ਪੋਸਟਰ ਲੱਗੇ ਹੋਏ ਨੇ, ਪਰ ਸਵੱਛ ਭਾਰਤ ਅਭਿਆਨ ਜਿਹੜਾ ਜਿੱਥੋਂ ਸ਼ੁਰੂ ਹੁੰਦਾ, ਜਿਹੜੇ ਮਾਨਯੋਗ ਸ਼ਹਿਰ ਦੇ ਡੀਸੀ ਸਾਹਿਬ ਦੇ ਚਰਨ ਕਮਲਾਂ ਨਾਲ ਇਹ ਸ਼ੁਰੂ ਹੁੰਦਾ, ਉੱਥੇ ਹੀ ਤੁਹਾਨੂੰ ਅੱਜ ਹਾਲ ਦਿਖਾਉਂਦੇ ਆ। ਕੂੜੇ ਦੇ ਢੇਰ ਜਿਹੜੇ ਆ ਇੱਥੇ ਲੱਗੇ ਹੋਏ ਨੇ। ਇਹ ਸ਼ਹਿਰ ਦਾ ਉਹ ਡੀਸੀ ਆਫਿਸ ਦਾ ਨਜ਼ਾਰਾ ਤੁਹਾਨੂੰ ਦਿਖਾਉਣ ਲੱਗੇ ਆ। ਸੱਚ ਦਿਖਾਉਂਦੇ ਆ ਤੇ ਸਾਨੂੰ ਫਿਰ ਉਹੀ ਕਹਿੰਦਾ ਸਿੱਧੂ ਮੂਸੇਵਾਲਾ, ਸੱਚ ਬੋਲੂੰਗਾ ਤਾਂ ਮਿਲੂ 295, ਕਰੂੰਗਾ ਤਰੱਕੀ ਪੁੱਤ ਹੇਟ ਮਿਲੂਗੀ। ਸੋ ਆਹ ਕੂੜੇ ਦੇ ਢੇਰ ਲੱਗੇ ਹੋਏ ਨੇ। ਇਹ ਡੀਸੀ ਆਫਿਸ ਦੇ ਬਾਹਰ ਜਿਹੜਾ ਨਜ਼ਾਰਾ ਆ ਤੁਸੀਂ ਦੇਖ ਸਕਦੇ ਹੋ। ਲੰਗਰ ਵਾਲੀਆਂ ਪਲੇਟਾਂ, ਹੋਰ ਕੂੜਾ, ਚਾਹ ਦੇ ਕੱਪ, ਇਹ ਸਾਰਾ ਇੱਥੇ ਢੇਰ ਲੱਗਾ ਜਿਹੜਾ ਕਿ ਸਮੈਲ ਕਰ ਰਿਹਾ। ਤਾਂ ਦੂਜੇ ਪਾਸੇ ਇੱਧਰ ਤੁਹਾਨੂੰ ਦਿਖਾ ਦਿੰਦੇ ਆ ਕਿ ਇਹ ਡੀਸੀ ਦਫ਼ਤਰ ਦੇ ਬਾਹਰ ਕਰੋੜਾਂ ਦੀ ਲਾਗਤ ਦੇ ਨਾਲ ਜਿਹੜਾ ਕਿ ਇਹ ਜਿਹਾ ਜਨਰੇਟਰ ਪਿਆ ਹੋਇਆ, ਸ਼ਾਇਦ ਇਹਨੂੰ ਅਸੀਂ ਤਾਂ ਕਦੀ ਚੱਲਦੇ ਨਹੀਂ ਦੇਖਿਆ। ਤੇ ਦੂਜੀ ਗੱਲ ਉੱਪਰ ਦਿਖਾ ਦਈਏ, ਜਿਹੜੇ ਇੱਥੇ ਸਵੱਛ ਭਾਰਤ ਅਭਿਆਨ ਦੇ ਤਹਿਤ ਸਰਵ ਸ਼ੌਚਾਲੇ ਲਾਏ ਗਏ ਸੀ, ਜਿਹੜੇ ਕਿ ਇੱਥੇ ਆਉਣ ਵਾਲੇ ਲੋਕ ਆ, ਵਿਜ਼ਿਟਰ ਨੇ, ਉਹਨਾਂ ਲਈ ਲਾਏ ਗਏ ਸੀ, ਜਿਹਨੂੰ ਤੁਸੀਂ ਦਿਖਾ ਸਕਦੇ ਹੋ। ਉੱਪਰ ਜ਼ੂਮ ਕਰਕੇ ਵੀ ਦਿਖਾਵਾਂਗੇ ਕਿ ਉੱਪਰ ਟੈਂਕੀਆਂ ਜਿਹੜੀਆਂ, ਟੈਂਕੀਆਂ ਦੀ ਹਾਲਤ ਕੀ ਆ ਤੇ ਇੱਧਰਲੇ ਪਾਸੇ ਜਿਹੜੀਆਂ ਦੂਜੀਆਂ ਟੈਂਕੀਆਂ, ਉਹਨਾਂ ਦੀ ਹਾਲਤ ਕਿੱਦਾਂ ਉੱਬੜ ਖੁੱਬੜ ਹੋਈ ਪਈ ਆ। ਤੇ ਅੰਦਰੋਂ ਵੀ ਤੁਹਾਨੂੰ ਇੱਕ ਵਾਰ ਨਜ਼ਾਰਾ ਦਿਖਾ ਦਿੰਦੇ, ਪਹਿਲਾਂ ਤਾਂ ਬਾਹਰੋਂ ਦਿਖਾ ਦਿੰਦੇ ਆ ਗੰਦਗੀ ਦਾ ਨਜ਼ਾਰਾ ਜਿਹੜਾ ਡੀਸੀ ਆਫਿਸ ਦੇ ਬਾਹਰ ਜਿਹੜਾ ਇਹ ਤੁਹਾਨੂੰ ਦਿਖਾ ਰਹੇ ਆ। ਬਿਲਕੁਲ ਸਾਹਮਣੇ ਇੱਥੋਂ ਦੀ ਡੀਸੀ ਆਫਿਸ ਚੰਦ ਕਦਮਾਂ ਦੀ ਦੂਰੀ ਉੱਤੇ ਆ, ਜ਼ੂਮ ਕਰਕੇ ਦਿਖਾ ਦਿੰਦੇ ਹਾਂ ਅਸੀਂ। ਚੰਦ ਕਦਮਾਂ ਦੀ ਦੂਰੀ ਉੱਤੇ ਡੀਸੀ ਆਫਿਸ ਆ ਤੇ ਉਹਦੇ ਬਾਹਰ ਜਿਹੜਾ ਸਵੱਛ ਭਾਰਤ ਅਭਿਆਨ ਨੂੰ ਲੈ ਕੇ ਜਿਹੜਾ ਇੱਧਰ ਦਿਖਾ ਵੀ ਦਿੰਦੇ ਤੁਹਾਨੂੰ ਸਾਹਮਣੇ ਆ ਕੇ, ਬਾਹਰ ਲਿਖਿਆ ਹੋਇਆ ਇੰਟੀਗ੍ਰੇਟਡ ਬਾਈ ਸਵੱਛ ਭਾਰਤ ਅਭਿਆਨ। ਤੇ ਸਵੱਛ ਭਾਰਤ ਅਭਿਆਨ ਦੇ ਇੱਧਰਲੇ ਪਾਸੇ ਵੀ ਜਿਹੜੇ ਕੂੜੇ ਦੇ ਢੇਰ ਲੱਗੇ ਹੋਏ ਨੇ ਤੇ ਇੱਧਰ ਜਿਹੜਾ ਆ ਬਾਹਰਲੇ ਪਾਸੇ ਤੁਸੀਂ ਦੇਖ ਸਕਦੇ ਹੋ ਕਿੱਦਾਂ ਪਾਣੀ ਪਾਣੀ ਹੋਇਆ ਪਿਆ। ਤੇ ਜੇ ਇੱਧਰ ਗੱਲ ਕਰੀਏ ਫੀਮੇਲ ਲਈ ਜਿਹੜਾ ਇਹ ਜਾਂ ਅਪੰਗ ਜਿਹੜੇ ਇੱਧਰਲੇ ਪਾਸੇ ਫੀਮੇਲ, ਉੱਪਰ ਲੋਗੋ ਦਿਖਾਓ ਮਹਿਲਾ ਵਾਲਾ, ਤੇ ਪਰਲੇ ਪਾਸੇ ਅਪੰਗ ਵਾਲਾ। ਸੋ ਜਿਹੜੇ ਅਪੰਗ ਉਹਨਾਂ ਦਾ ਖੁੱਲਾ ਦੇਖਿਓ, ਹੱਥ ਲਾ ਕੇ ਖਿੱਚ ਕੇ ਦੇਖਿਓ, ਪਰੇ ਪਾਸੇ ਖੁੱਲਾ ਹੈ। ਜਿਹੜੇ ਵੀਲ ਚੇਅਰ ਜਾਂ ਕੋਈ ਅੰਗਹੀਨ ਨੇ ਉਹਨਾਂ ਦਾ ਤੁਸੀਂ ਦੇਖ ਸਕਦੇ ਹੋ ਇਹ ਬੰਦ ਕੀਤਾ ਹੋਇਆ ਹੈ ਤੇ ਬਾਹਰ ਇੱਕ ਪੋਸਟਰ ਲਾਇਆ। ਤੇ ਇੱਧਰਲੇ ਪਾਸੇ ਮਹਿਲਾਵਾਂ ਵਾਲਾ ਜਿਹੜਾ ਹੈਗਾ, ਇਹਦੇ ਵਿੱਚ ਵੀ ਸਿਰਫ ਗੰਦਗੀ ਗੰਦਗੀ ਅੰਦਰ ਇੱਥੇ ਪਈ ਹੋਈ, ਉਹ ਵੀ ਲੋਕ ਲੱਗਾ ਹੋਇਆ, ਖੁੱਲਦਾ ਨਹੀਂ ਹੈਗਾ ਕਦੀ। ਇੱਧਰ ਆ ਜਾਓ ਦੁਬਾਰਾ। ਸੋ ਇਹ ਸਵੱਛ ਭਾਰਤ ਅਭਿਆਨ ਜਿਹੜਾ ਖੁਦ ਇਸ ਟਾਈਮ ਕੀ ਕਗਾਰ ਦੇ ਉੱਤੇ ਤੁਸੀਂ ਦੇਖ ਸਕਦੇ ਹੋ, ਸਵੱਛ ਭਾਰਤ ਅਭਿਆਨ ਦੇ ਉੱਤੇ ਕਿੱਡੀ ਗੰਦਗੀ ਜਿਹੜੀ ਨਜ਼ਰ ਆ ਰਹੀ ਆ ਉੱਪਰ ਆ ਤੁਹਾਨੂੰ ਦਿਖਾ ਰਹੇ ਆ। ਇਹ ਡੀਸੀ ਦਫ਼ਤਰ ਦੇ ਬਿਲਕੁਲ ਬਾਹਰਲਾ ਨਜ਼ਾਰਾ, ਜਿੱਥੋਂ ਵੀ ਸਵੱਛ ਭਾਰਤ ਅਭਿਆਨ ਨੂੰ ਆਗਾਜ਼ ਦਿੱਤਾ ਜਾਂਦਾ, ਕਿਉਂਕਿ ਸਾਰੇ ਸ਼ਹਿਰ ਦਾ ਰੱਖ ਰਖਾਅ ਮਾਨਯੋਗ ਸਾਡੇ ਡੀਸੀ ਸਾਹਿਬ ਦੇ ਇੱਥੋਂ ਹੀ ਸ਼ੁਰੂ ਹੁੰਦਾ। ਤੇ ਆਹ ਜੇ ਵਾਸ਼ਰੂਮ ਦੀ ਗੱਲ ਕਰੀਏ, ਵਾਸ਼ਰੂਮ ਦੇ ਪਾਣੀ ਨਾਮ ਦੀ ਤੇ ਕੋਈ ਚੀਜ਼ ਹੀ ਨਹੀਂ ਹੈਗੀ। ਪਾਣੀ ਦੀਆਂ ਬੂੰਦਾਂ ਇੱਦਾਂ ਆਉਂਦੀਆਂ ਨੇ ਜਿੱਦਾਂ ਕਿਸੇ ਕੋਲੋਂ ਉਧਾਰੀਆਂ ਮੰਗੀਆਂ ਹੁੰਦੀਆਂ ਨੇ। ਤੇ ਸਭ ਤੋਂ ਪਹਿਲਾਂ ਤੁਸੀਂ ਦੇਖੋ ਇਹ ਕਰੋੜਾਂ ਦਾ ਇੱਕ ਪ੍ਰੋਜੈਕਟ ਹੁੰਦਾ ਹੈ ਸਵੱਛ ਭਾਰਤ ਅਭਿਆਨ ਨੂੰ ਲੈ ਕੇ, ਸ਼ੌਚਾਲਿਆ। ਇਹਦੇ ਅੰਦਰ ਕਰੋੜਾਂ ਦਾ ਪ੍ਰੋਜੈਕਟ ਹੁੰਦਾ। ਜਿਹੜੇ ਉੱਪਰ ਤੁਸੀਂ ਦੇਖ ਸਕਦੇ ਹੋ ਸੋਲਰ ਪੈਨਲ ਲੱਗੇ ਹੋਏ ਨੇ। ਇਹਨਾਂ ਦੀਆਂ ਨਾ ਤਾਂ ਕਿਤੇ ਬੈਟਰੀਆਂ ਨਜ਼ਰ ਆਉਂਦੀਆਂ ਨੇ ਤੇ ਨਾ ਹੀ ਇਹਨਾਂ ਦੇ ਅੰਦਰ, ਇਹ ਵਾਸ਼ਰੂਮਾਂ ਦੇ ਅੰਦਰ ਪਾਣੀ ਹੈ। ਬਾਹਰ ਪੂਰੀ ਗੰਦਗੀ ਹੈ, ਲੋਕੀ ਇੱਥੇ ਬਾਹਰ ਹੀ ਬਾਥਰੂਮ ਕਰਦੇ ਪਏ ਨੇ, ਸਮੈਲ ਇੰਨੀ ਆ ਰਹੀ ਹੈ। ਸੋ ਇਹ ਸਵੱਛ ਭਾਰਤ ਅਭਿਆਨ ਆ, ਮੀਟਰ ਲੱਗਾ ਹੋਇਆ ਹੈ ਪਰ ਅੰਦਰ ਲਾਈਟ ਹੈ ਨਹੀਂ ਹੈ, ਅੰਦਰ ਲਾਈਟਾਂ ਹੈ ਨਹੀਂ। ਉੱਪਰ ਤੁਹਾਨੂੰ ਦਿਖਾ ਰਹੀ ਹੈ ਸੋਲਰ ਲੱਗਾ ਆ ਤੇ ਪਰ ਬੈਟਰੀਆਂ ਹੈ ਨਹੀਂ। ਆਜੋ ਉਧਰ ਹੀ ਆਜੋ। ਸੋਲਰ ਲੱਗਾ ਹੋਇਆ ਉੱਪਰ ਤੇ ਇੱਥੋਂ ਹੀ ਦਿਖਾਇਆ, ਕੋਈ ਬੈਟਰੀ ਨਜ਼ਰ ਆਉਂਦੀ ਹੈ? ਤੋਂ ਉੱਪਰ ਸੋਲਰ ਦੇ ਕੋਲ ਕੋਈ ਬੈਟਰੀ ਨਜ਼ਰ ਆਉਂਦੀ ਹੈ? ਇੱਧਰ ਦੇਖੋ ਮੋਰੇ ਮੋਰੇ ਆ, ਜ਼ੂਮ ਕਰੋ, ਜ਼ੂਮ ਕਰੋ। ਸੋ ਸੋਲਰ ਦੇ ਕੋਲ ਕੋਈ ਬੈਟਰੀ ਨਜ਼ਰ ਨਹੀਂ ਆਉਂਦੀ ਤੇ ਇਹ ਕਰੋੜਾਂ ਰੁਪਏ ਦਾ ਜਿਹੜਾ ਕਿੱਥੇ ਇਹ ਲਾਏ ਆ, ਕਿੱਦਾਂ ਲਾਏ ਆ, ਕੀ ਇਹਨਾਂ ਦੀ ਮਨਸ਼ਾ ਆ, ਇਹ ਕੋਈ ਨਹੀਂ। ਇਹ ਡੀਸੀ ਦਫ਼ਤਰ ਦੇ ਬਾਹਰ ਦਾ ਨਜ਼ਾਰਾ ਆ ਕੂੜੇ ਦਾ, ਗੰਦਗੀ ਦਾ, ਤੇ ਜਿਹੜੇ ਵਿਜ਼ਿਟਰ ਲਈ ਸਵੱਛ ਭਾਰਤ ਅਭਿਆਨ ਲਈ ਇਹ ਸ਼ੌਚਾਲਿਆ ਬਣਾਏ ਗਏ ਆ। ਮਹਿਲਾਵਾਂ ਵਾਲਾ ਤਾਂ ਇਹ ਚੱਲਦਾ ਹੀ ਨਹੀਂ ਹੈਗਾ, ਅੰਗਹੀਨਾਂ ਵਾਲਾ ਵੀ ਨਹੀਂ, ਬੰਦ ਹੀ ਰਹਿੰਦਾ ਹਰ ਵੇਲੇ। ਤੁਸੀਂ ਇੱਥੇ ਕਿ ਤੁਹਾਡੇ ਅੰਡਰ ਇੱਧਰ ਆਓ। ਸੋ ਇਹ ਬਾਈ ਜੀ ਕੈਮਰਾ ਚੱਲਦਾ ਦੇਖ ਕੇ ਆਏ ਆ, ਇਹ ਤੁਹਾਡੇ ਅੰਡਰ ਆ ਜੀ ਇਹ?
मैं तो करने नहीं जानता, नहीं जानता हूँ।
ਸਾਫ ਸਫਾਈ ਤੁਹਾਡੇ नहीं, साफ सफाई आपके अंडर में है?
अंदर बढ़िया। नहीं।
हाँ जी, किसके अंडर में?
पता नहीं।
ये आप वैसे आए थे विजिटर? क्या अंदर साफ सुथरा है?
नहीं, इतना बढ़िया नहीं।
पानी है अंदर?
नहीं, पानी नहीं, कम है।
अंदर पानी की कोई दिक्कत लगी आपको?
जी।
अंदर बाथरूम का क्या हाल चाल है?
स्मेल आई थी।
स्मेल आ रही है। क्या लगता है कि जहाँ पर रोजमर्रा की जिंदगी में यहाँ पर लोग विजिटिंग करने आते हैं डीसी ऑफिस के सामने, यहाँ का ये हाल है तो बाकी शहर में जो लगे उनका क्या हाल होगा?
अच्छा होना चाहिए, कहना मतलब ये है, हर जगह बढ़िया होना चाहिए।
अच्छे होने के लिए तो लगे हैं, पर अच्छा है?
नहीं, इतना बढ़िया नहीं है।
बढ़िया नहीं है। ਸੋ ਇਹ ਮਾਨਯੋਗ ਡੀਸੀ ਸਾਹਿਬ ਦੇ ਆਫਿਸ ਦੇ ਬਾਹਰ ਦੇ ਆ, ਇੱਥੇ ਹੀ ਇੰਨੀ ਗੰਦਗੀ, ਜਿਹੜੇ ਸ਼ਹਿਰ ਦੇ ਵਿੱਚ ਅਲੱਗ-ਅਲੱਗ ਜਗ੍ਹਾ ਲੱਗੇ ਆ ਉਹਨਾਂ ਦਾ ਕੀ ਹਾਲ ਆ। ਸੋ ਆ ਬਾਥਰੂਮ ਲੋਕੀ ਬਾਹਰ ਕਰਦੇ ਨੇ, ਜਨਰੇਟਰ ਆ ਜਿਹੜਾ ਅਸੀਂ ਕਦੇ ਚੱਲਦਾ ਨਹੀਂ ਦੇਖਿਆ, ਕਿਉਂਕਿ ਜ਼ਿਆਦਾਤਰ ਮੀਡੀਆ ਕਰਮੀ ਇੱਥੇ ਹੀ ਤਕਰੀਬਨ ਦੇਖੇ ਹੁੰਦੇ ਆ। ਆ ਕੂੜੇ ਵਾਲਾ ਇੱਥੇ ਪਿਆ ਆ, ਇੱਧਰ ਇੱਟਾਂ ਲਾ ਕੇ ਬੰਦ ਕਰ ਦਿੱਤਾ ਆ। ਸੋ ਜੇ ਕਿਸੇ ਮਹਿਲਾ ਨੂੰ ਸ਼ੌਚਾਲਿਆ ਆਏ ਤਾਂ ਉਹ ਕਿੱਥੇ ਜਾਏਗੀ? ਇਹ ਬਹੁਤ ਸਾਰੀ ਗੱਲਾਂ ਨੇ, ਕਿਉਂਕਿ ਇੱਥੇ ਰੋਜ਼ਮਰਰਾ ਦੀ ਜ਼ਿੰਦਗੀ 'ਚ ਮਹਿਲਾਵਾਂ ਵੀ ਵਿਜ਼ਿਟ ਕਰਦੀਆਂ ਨੇ, ਉਹਨਾਂ ਦਾ ਵਿਜ਼ਿਟ ਹੁੰਦਾ ਆ, ਪਰ ਕੋਈ ਵੀ ਇੱਥੇ ਦੇਖ ਰੇਖ ਵਾਲਾ ਹੈ ਨਹੀਂ। ਸੋ ਤੁਹਾਡਾ ਕੀ ਵਿਚਾਰ ਹੈ ਕਿ ਸਵੱਛ ਭਾਰਤ ਅਭਿਆਨ ਵਾਕਈ ਹੀ ਸਵੱਛ ਭਾਰਤ ਅਭਿਆਨ ਚੱਲਿਆ ਕਿ ਵਾਕਈ ਜੋ ਸਾਨੂੰ ਦਿਖਾਇਆ ਜਾਂਦਾ ਸੀਗਾ ਕਿ ਥੋੜੇ ਬਹੁਤੇ ਪੱਤੇ ਸਿੱਟ ਕੇ ਝਾੜੂ ਲਾਇਆ ਜਾਂਦਾ ਸੀ, ਇੱਕ ਆਈਸ ਵਾਸ਼ ਕੀਤੀ ਜਾਂਦੀ ਸੀ, ਉਹ ਸੱਚ ਆ? ਸੋ ਜੁੜੇ ਰਹੋ ਸਾਡੇ ਨਾਲ, ਦੇਖਦੇ ਰਹੋ ਯੂਨਾਈਟਿਡ ਪੋਸਟ, ਹਰ ਸੱਚ ਤੁਹਾਡੇ ਤੱਕ ਲੈ ਕੇ ਆਵਾਂਗੇ। ਕੈਮਰਾਮੈਨ ਸਤਪਾਲ ਦੇ ਨਾਲ ਮਨੋਜ ਹੀਰਾ।